ਕਿ ਹੇ ਪਰਮੇਸ਼ਰ ਵਾਹਿਗੁਰੂ ਜੀ, ਤੇਰੇ ਅੱਗੇ ਬੇਨਤੀ ਹੈ, ਅਸੀਂ ਤਾਂ ਅਪਰਾਧੀ ਹਾਂ, ਹਮੇਸ਼ਾ ਭੁੱਲਣ ਵਾਲੇ ਹਾਂ, ਅਸੀਂ ਤਾਂ ਬੇਅੰਤ ਔਗਣ ਹੀ ਕਰਦੇ ਹਾਂ, ਤੂੰ ਆ ਸਾਨੂੰ ਨਿਰਗੁਣਿਆਂ ਨੂੰ ਦਾਤਾਂ ਦਿੰਦਾ। ਫੇਰ ਅਸੀਂ ਦਾਸੀਆਂ ਦੀ ਸੰਗਤ ਤੇ ਤੇਰੀਆਂ ਹੋਰ ਜਿਹੜੀਆਂ ਸੰਸਾਰੀ ਕੋਈ ਮਾੜੀ ਮੋਟੀ ਸ਼ਕਤੀ ਵੇਖੀ ਉਹਨਾਂ ਦੀ ਸੰਗਤ ਦਾਸੀ, ਫਿਰ ਮਾਇਆ, ਤੈਨੂੰ ਤਿਆਗਤਾ, ਦਾਸੀ ਸੰਗਤ ਪ੍ਰਭੂ ਤਿਆਗੇ ਕਰਮ ਹਮਾਰੇ। ਇਸ ਕਰਕੇ ਸਾਡਾ ਹਾਲ ਤਾਂ ਕਿਰਤ ਘਣਾ ਵਾਲਾ ਹੋ ਗਿਆ। ਤੂੰ ਦਇਆ ਕਰਕੇ ਫਿਰ ਵੀ ਸਾਨੂੰ ਦੇਈ ਜਾਂਦਾ, ਕਿੰਨਾ ਦਾਤਾਂ ਬਖਸ਼ਦਾ। ਤੁਮ ਦੇਵ ਹੋ ਸਭ ਕਿਛ ਦਇਆ ਧਾਰ, ਹਮ ਕਿਰਤ ਕਿਨਾਰੇ। ਪਰ ਅਸੀਂ ਕਿਰਤ ਘਣ। ਹੁਣ ਕਿਰਤ ਘਣ ਕੈਸਾ? ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਚਨ ਲਿਖੇ ਹੈ, ਕਿਰਤ ਘਣ ਨੂੰ ਕਿੰਨਾ ਮੰਦਾ ਕਿਹਾ। ਆਮ ਆਪਾਂ ਵੇਖਦੇ ਹਾਂ ਕਿ ਕਿਸੇ ਦਾ ਕੋਈ ਕੀਤਾ ਭੁਲਾ ਦੇਵੇ, ਮਾੜੀ ਜਿਹੀ ਗੱਲ ਕੋਈ ਹੋਵੇ ਨਾ, ਆਪਾਂ ਕਹਿੰਦੇ ਹਾਂ ਬੰਦਾ ਕਿਰਤ ਘਣ ਹੈ ਬਈ। ਕਾਹ ਤੋਂ? ਲੈ ਮੈਂ ਉਹਦਾ ਫਲਾਣੇ ਸਮੇਂ ਆ ਫਾਇਦਾ ਕੀਤਾ, ਅੱਜ ਮੈਨੂੰ ਲੋੜ ਪਈ, ਮੁੱਕਰ ਗਿਆ, ਕੋਈ ਰਾਹ ਹੀ ਨਹੀਂ ਦਿੱਤਾ, ਐਡਾ ਕਿਰਤ ਘਣ। ਉਹ ਫਲਾਣਾ ਸਮੇਂ ਮੇਰੇ ਕੋਲੋਂ ਆਹ ਚੀਜ਼ ਲੈ ਕੇ ਗਿਆ, ਫਲਾਣੇ ਸਮੇਂ ਨੇ ਐਂ ਕੀਤਾ ਤੇ ਅੱਜ ਮੈਨੂੰ ਲੋੜ ਸੀ, ਖੜਿਆ ਨਹੀਂ, ਕਿਰਤ ਘਣ। ਕਿਰਤ ਘਣ ਕਿਹਨੂੰ ਕਹਿੰਦੇ? ਕਿਸੇ ਦੇ ਕੀਤੇ ਅਹਿਸਾਨ ਨੂੰ ਜਿਹੜਾ ਭੁਲਾ ਦੇਵੇ। ਗੁਰਮੁਖੋ ਭੁਲਾਉਣਾ ਨਹੀਂ ਚਾਹੀਦਾ, ਕਿਉਂਕਿ ਸਿਆਣੇ ਪੁਰਸ਼ ਕਹਿੰਦੇ ਆ ਬੰਦੇ ਤੇ ਅਹਿਸਾਨ ਇੱਕ ਵਾਰੀ ਤੇ ਗਧੇ ਤੇ ਚਾਹੇ ਸੌ ਵਾਰੀ ਕਰ ਦਿਓ, ਗਧਾ ਤਾਂ ਯਾਦ ਨਹੀਂ ਰੱਖਦਾ, ਲੇਕਿਨ ਜੇ ਬੰਦਾ ਹੈ ਨਾ, ਇੱਕ ਵਾਰੀ ਦਾ ਕੀਤਾ ਅਹਿਸਾਨ ਵੀ ਚੇਤੇ ਰੱਖਦਾ। ਇਹ ਆਪਾਂ ਸੰਸਾਰ ਵਿੱਚ ਵੇਖਦੇ ਹਾਂ, ਪਰ ਕਦੇ ਸੋਚਿਆ ਵਾਹਿਗੁਰੂ ਨੇ ਕਿੰਨੇ ਅਹਿਸਾਨ ਕੀਤੇ ਸਾਡੇ ਤੇ? ਕੀਤੇ ਕਰ ਰਿਹਾ ਤੇ ਅੱਗੇ ਵੀ ਕਰੇਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦੇ ਅਹਿਸਾਨ ਹੀ ਅਹਿਸਾਨ ਹੈ। ਕਿੱਡਾ ਅਹਿਸਾਨ ਹੈ ਕਿ ਉਹਨੇ ਹਵਾ ਸਾਨੂੰ ਫ੍ਰੀ ਚ ਦੇਤੀ, ਆਕਸੀਜਨ। ਕਿੱਡਾ ਅਹਿਸਾਨ ਹੈ ਕਿ ਉਹ ਸੂਰਜ ਚਾੜ੍ਹਦਾ, ਫੇਰ ਦਿਨ ਹੁੰਦਾ, ਫਿਰ ਕਿਰਤ ਕਰਮ ਕਰਦੇ ਹਾਂ, ਅਹਿਸਾਨ ਹੀ ਹੈ। ਇਹ ਵੀ ਅਹਿਸਾਨ ਹੈ ਕਿ ਉਹ ਰਾਤ ਬਖਸ਼ੀ, ਆਪਾਂ ਆਰਾਮ ਕਰਦੇ ਹਾਂ। ਅਹਿਸਾਨ ਹੈ ਨਾ ਸਰੀਰ ਦਿੱਤਾ, ਮਨੁੱਖਾ ਜਨਮ ਉਹਨੇ। ਕਿਹੜੇ ਕਿਹੜੇ ਗਿਣੀਏ, ਬੰਦਾ ਗਿਣੀ ਚੱਲੇ, ਬੰਦਾ ਖਤਮ ਹੋ ਜੂ, ਉਹਦੇ ਅਹਿਸਾਨ ਨਹੀਂ ਗਿਣੇ ਜਾਂਦੇ। ਕਿੰਨੇ ਅਹਿਸਾਨ ਕੀਤੇ ਐ ਤੇ ਸਾਡੇ ਇੱਕ ਵੀ ਚੇਤੇ ਨਹੀਂ। ਅਸੀਂ ਉਹਦੇ ਲਈ ਟਾਈਮ ਹੀ ਨਹੀਂ ਕੱਢਦੇ। ਹੋਰ ਕੰਮਾਂ ਵਾਸਤੇ ਸਮਾਂ ਹੈ, ਰੱਬ ਵਾਸਤੇ ਸਾਡੇ ਕੋਲੇ ਸਮਾਂ ਨਹੀਂ। ਜਿਹਨੇ ਇੰਨੇ ਅਹਿਸਾਨ ਸਾਡੇ ਤੇ ਕੀਤੇ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਦਿਹਾੜੀ ਜਦੋਂ ਲੰਘਦੀ ਹੈ, ਵੇਖਿਆ ਕਰੋ ਕਿੰਨੇ ਅਹਿਸਾਨ ਉਹ ਕਰ ਰਿਹਾ ਹੈ।
ਫਿਰ ਉਹਨੇ ਅੱਗੇ ਵੀ ਕਰਨੇ ਆ। ਜੇ ਹਵਾ ਮੁੱਲ ਲੈ ਕੇ ਸਾਨੂੰ ਵਰਤਣੀ ਪੈਂਦੀ, ਜਦੋਂ ਕੋਈ ਬੰਦਾ ਬਿਮਾਰ ਹੋ ਜੇ, ਉਹਦੀ ਅੰਦਰ ਦੀ ਆਕਸੀਜਨ ਘਟ ਜੇ, ਤੇ ਡਾਕਟਰ ਕਹਿੰਦਾ ਵੀ ਹੁਣ ਆਕਸੀਜਨ ਲਾਉਣੀ ਪਊ, ਤਾਂ ਫਿਰ ਆਮ ਬੰਦਾ ਸਮਝ ਜਾਂਦਾ ਹੁਣ ਬਿੱਲ ਵੀ ਲੱਖਾਂ 'ਚ ਬਣੂਗਾ। ਕਾਹਤੋਂ ਬਣਿਆ ਜੀ ਇੰਨਾ? ਉਹ ਕਹਿੰਦੇ ਵੀ ਆਕਸੀਜਨ ਦੇ ਇੰਨੇ ਸਿਲੰਡਰ ਲੱਗ ਗਏ ਇਹਦੇ ਤੇ, ਤਾਂ ਇਹ ਠੀਕ ਹੋਇਆ। ਹੈ ਵਾਹਿਗੁਰੂ ਨੇ, ਤੇ ਅਸੀਂ ਚੇਤੇ ਨਹੀਂ ਕਰਦੇ। ਉਦੋਂ ਜਾਣੀਏ ਨਾ ਮੁੱਲ ਪੈਂਦਾ ਹੈ, ਕਿੰਨਾ ਸੋਹਣਾ ਸਾਨੂੰ ਦੇ ਹੀ ਦਿੱਤੀ। ਫਿਰ ਅੰਮ੍ਰਿਤ ਵੇਲੇ ਉੱਠਣ ਦਾ ਸਮਾਂ ਬਖਸ਼ਿਆ, ਅਹਿਸਾਨ ਹੀ ਹੈ ਉਹਦਾ। ਕਿੰਨਾ ਕਿਰਪਾ ਕੀਤੀ, ਸਤਸੰਗ ਵਿੱਚ ਬੈਠਣ ਦਾ ਟਾਈਮ ਦੇਤਾ, ਅਹਿਸਾਨ ਨਹੀਂ ਹੈ। ਕਿੰਨੇ ਲੋਕ ਜਿਹੜੇ ਸਤਸੰਗ ਕਰਨਾ ਚਾਹੁੰਦੇ ਆ, ਕੋਈ ਵਿਚਾਰੇ ਬਿਮਾਰ ਪਏ ਆ, ਹੌਸਪੀਟਲਾਂ 'ਚ ਪਏ ਨੇ, ਕੋਈ ਕੋਈ ਇਹੋ ਜਿਹੇ ਕਰਮ ਕਰਕੇ ਜੇਲ੍ਹਾਂ 'ਚ ਬੈਠੇ ਨਹੀਂ ਕਰ ਸਕਦੇ, ਮਹਾਰਾਜ ਦੇ ਦਰਸ਼ਨ ਹੁੰਦੇ ਆ, ਅਹਿਸਾਨ ਹੈ। ਤੋ ਅਗਰ ਕੋਈ ਅਹਿਸਾਨ ਭੁੱਲ ਜੇ, ਉਹਨੂੰ ਕਿਰਤ ਘਣ ਕਹਿੰਦੇ ਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਿ ਧਰਤੀ ਨੂੰ ਪੁੱਛਿਆ, ਧਰਤੀਏ ਤੈਨੂੰ ਭਾਰ ਲੱਗਦਾ ਕਿਸੇ ਦਾ? ਇੰਨੇ ਪਰਬਤ ਨੇ, ਇੰਨਾ ਤੇਰੇ ਉੱਤੇ ਦਰਖਤ ਖੜਾ ਕਿੰਨਾ ਕੋਈ, ਤੈਨੂੰ ਭਾਰੇ ਨਹੀਂ ਲੱਗਦੇ? ਧਰਤੀ ਕੀ ਕਹਿੰਦੀ ਹੈ? ਭਾਈ ਗੁਰਦਾਸ ਜੀ ਧਰਤੀ ਦੀ ਗੱਲ ਹੁਣ ਦੇਖੋ, ਜਿਹੜਾ ਬ੍ਰਹਮ ਗਿਆਨੀ ਹੈ ਉਹ ਧਰਤੀ ਨੂੰ ਵੀ ਸੁਣ ਲੈਂਦਾ, ਉਹਦੀ ਗੱਲ ਵੀ ਸੁਣ ਲਈ। ਭਾਈ ਗੁਰਦਾਸ ਜੀ ਕਹਿੰਦੇ ਵੀ ਧਰਤੀ ਨੇ ਫਿਰ ਸਾਨੂੰ ਆਹ ਗੱਲ ਕਹੀ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ। ਮੈਨੂੰ ਇਹ ਜਿਹੜੇ ਪਰਬਤ ਨੇ ਅਸਮਾਨ ਨੂੰ ਖਹਿੰਦੇ ਆ, ਐਡੇ ਉੱਚੇ ਉੱਚੇ ਆ, ਇਹ ਭਾਰੇ ਨਹੀਂ ਲੱਗਦੇ। ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਿਸੰਦੇ। ਫਿਰ ਮੈਨੂੰ ਵੱਡੇ ਵੱਡੇ ਕਿਲੇ, ਹਵੇਲੀਆਂ ਉੱਚੀਆਂ ਉੱਚੀਆਂ, ਹੋਰ ਘਰ ਬਾਰ ਜਿੰਨੇ ਦਿਸਦੇ ਇਹ ਵੀ ਨਹੀਂ ਭਾਰੇ ਲੱਗਦੇ। ਨਾ ਤਿਸ ਭਾਰੇ ਸਾਇਰਾਂ ਨਦ ਵਾਹਾ ਵਹੰਦੇ। ਸਾਇਰ ਸਮੁੰਦਰ, ਨਦੀਆਂ, ਵਾਹ ਨਾਮ ਵਾੜੇ ਨਾਲੇ ਵਹਿੰਦੇ ਐ, ਇਹ ਵੀ ਨਹੀਂ ਮੈਨੂੰ ਭਾਰੇ ਲੱਗਦੇ, ਕਿੰਨਾ ਜਲ ਚੱਲ ਰਿਹਾ ਹੈ। ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ। ਭਾਈ ਸਾਹਿਬ ਕਹਿੰਦੇ ਨਾ ਮੈਨੂੰ ਆਹ ਦਰਖਤ ਹੀ ਭਾਰੇ ਲੱਗਦੇ ਆ, ਜਿਹੜੇ ਬਹੁਤ ਸੁਫਲ ਸਹਿਤ ਫਲਾਂ ਨਾਲ ਫਲੇ ਪਏ ਐ, ਝੁਕੇ ਪਏ ਨੇ ਫਲਾਂ ਦੇ ਭਾਰ ਨਾਲ, ਮੈਨੂੰ ਨਹੀਂ ਭਾਰੇ ਲੱਗਦੇ, ਧਰਤੀ ਕਹਿੰਦੀ। ਨਾ ਤਿਸ ਭਾਰੇ ਜੀ ਜੰਤ ਅਣਗਣਤ ਫਿਰੰਦੇ। ਫਿਰ ਕਿੰਨਾ ਜੀਆ ਜੰਤ ਫਿਰਦਾ, ਕਿੰਨਾ ਕੁਛ ਹੈ ਗੁਰੂ, ਕਿੰਨੀ ਮਸ਼ੀਨਰੀ ਬੰਦੇ ਨੇ ਖੜਾਤੀ ਧਰਤੀ, ਹੋਰ ਕਿੰਨਾ ਕੁਛ।
ਅਣਗਿਣਤ ਜੀਵ ਜੰਤ ਫਿਰਦੇ ਆ ਨਾ, ਮਨੁੱਖ ਤੋਂ ਲੈ ਕੇ ਕਿੰਨਾ ਕੁਛ ਹੈ। ਧਰਤੀ ਕਹਿੰਦੀ ਮੈਨੂੰ ਇਹ ਵੀ ਨਹੀਂ ਭਾਰੇ ਲੱਗਦੇ। ਪੁੱਛਿਆ ਵੀ ਕੋਈ ਤਾਂ ਚੀਜ਼ ਭਾਰੀ ਲੱਗਦੀ ਹੋਊ। ਕੀ ਕਿਹਾ ਧਰਤੀ ਨੇ? ਭਾਰੇ ਭੂਈ ਅਕਿਰਤ ਘਣ ਮੰਦੀ ਹੂ ਮੰਦੇ। ਕਹਿੰਦੇ ਧਰਤੀ ਕਹਿੰਦੀ ਵੀ ਭਾਈ ਗੁਰਦਾਸ ਜੀ, ਐ ਬ੍ਰਹਮ ਗਿਆਨੀ ਪੁਰਖਾ, ਮੈਨੂੰ ਕਿਰਤ ਘਣ ਭਾਰੇ ਲੱਗਦੇ, ਜਿਹੜੇ ਭੈੜਿਆਂ ਤੋਂ ਵੀ ਭੈੜੇ ਨੇ, ਮੰਦਿਆਂ ਤੋਂ ਵੀ ਮੰਦੇ ਆ, ਜਿਹੜੇ ਰੱਬ ਦਾ ਕੀਤਾ ਭੁਲਾ ਗਏ। ਤੇ ਕਿਰਤ ਘਣ ਕਿਉਂ ਭਾਰੇ ਲੱਗਦੇ ਆ? ਫਿਰ ਫਿਰ ਭਾਈ ਗੁਰਦਾਸ ਜੀ ਪੁੱਛਦੇ ਧਰਤੀ, ਇਹ ਕਿਰਤ ਘਣ ਆ ਜਿਨ੍ਹਾਂ ਨੇ ਰੱਬ ਨੂੰ ਭੁਲਾਤਾ, ਇੰਨੇ ਮੰਦੇ ਆ? ਧਰਤੀ ਕਹਿੰਦੀ ਹਾਂ। ਕਿੰਨੇ ਕੁ ਮੰਦੇ ਨੇ, ਕਿੰਨੇ ਕੁ ਭੈੜੇ ਆ? ਤਾਂ ਧਰਤੀ ਨੇ ਫੇਰ ਭਾਈ ਗੁਰਦਾਸ ਜੀ ਨੂੰ ਦੱਸਿਆ, ਕਹਿੰਦੀ ਬ੍ਰਹਮ ਗਿਆਨੀ ਪੁਰਖਾ ਸੁਣ, ਮਦ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ। ਮਦ ਨਾਮ ਸ਼ਰਾਬ ਦਾ, ਹੁਣ ਸ਼ਰਾਬ ਵੈਸੇ ਹੀ ਮੰਦੀ ਚੀਜ਼ ਹੈ ਨਾ। ਫੇਰ ਗੁਰਮੁਖੋ ਮਾਸ ਦੁਨੀਆ ਪਾਣੀ ਚ ਪਾ ਕੇ ਰਹਿੰਦੀ ਹੈ ਵੀ ਭਾਈ ਸਾਹਿਬ ਨੂੰ ਕਹਿਣ ਲੱਗੀ ਧਰਤੀ, ਕਿਸੇ ਬੰਦੇ ਨੇ ਕੁੱਤੇ ਦਾ ਮਾਸ, ਹੁਣ ਜਿਹਨੂੰ ਸਾਰਿਆਂ ਤੋਂ ਭੈੜਾ ਮਾਸ ਲਿਖਿਆ, ਤੇ ਉਹਨੂੰ ਰਿੰਨਿਆ ਕਾਹਦੇ ਚ? ਸ਼ਰਾਬ ਚ ਪਾ ਕੇ। ਮਦ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ, ਉਹ ਰਿੰਨ ਲਿਆ, ਧਰਿਆ ਮਾਨਸ ਖੋਪਰੀ ਤਿਸ ਮੰਦੀ ਵਾਸ। ਤੇ ਫਿਰ ਉਹ ਭਾਂਡੇ ਕਿਹੜੇ ਚ ਪਾਇਆ ਰਿੰਨ ਕੇ? ਬੰਦੇ ਦੀ ਖੋਪੜੀ ਚ ਪਾਇਆ। ਉਹ ਕੁੱਤੇ ਦਾ ਮਾਸ ਜਿਹੜਾ ਮਦ ਚ ਰਿੰਨਿਆ ਸੀ, ਰਿੰਨ ਕੇ ਉਹਨੂੰ ਪਾ ਲਿਆ ਬੰਦੇ ਦੀ ਖੋਪੜੀ ਵਿੱਚ, ਜਿਹਦੇ ਵਿੱਚੋਂ ਬਹੁਤ ਭੈੜੀ ਵਾਸਨਾ ਆਵੇ। ਰਤੂ ਭਰਿਆ ਕੱਪੜਾ ਕਰ ਕੱਜਣ ਤਾਸ। ਤੇ ਜਿਹੜੇ ਕੱਪੜੇ ਨਾਲ ਉਹਨੂੰ ਕਜਿਆ ਸੀ, ਢਕਿਆ ਹੋਇਆ ਸੀ, ਉਹ ਰਤ ਖੂਨ ਨਾਲ ਲਿਬੜਿਆ ਹੋਇਆ, ਉਹਦੇ ਨਾਲ ਉਹ ਢਕਿਆ ਹੋਇਆ ਹੈ। ਤੇ ਇੱਕ ਜਾਣੀ ਚੁੱਕ ਕੇ ਲੈ ਚੱਲੀ। ਕੌਣ? ਢੱਕ ਲੈ ਚੱਲੀ ਚੂਹੜੀ ਕਰ ਭੋਗ ਬਿਲਾਸ। ਚੂਹੜੀ ਭਾਵ ਜਿਹੜੀ ਚੰਡਾਲਣ ਸੀ ਨਾ, ਜਿਨ੍ਹਾਂ ਦਾ ਕੰਮ ਹੀ ਹੈ ਚੰਡਾਲਪਣਾ, ਐਸੀਆਂ ਜਾਤੀਆਂ ਹਨ ਜਿਨ੍ਹਾਂ ਨੂੰ ਸਾਰੀ ਘਿਰਣਾ ਕਰਦੇ, ਤੇ ਚੱਕ ਕੇ ਉਹ ਲਈ ਜਾਂਦੀ ਆ ਉਹਨੂੰ। ਹੁਣ ਸਾਰੀਆਂ ਚੀਜ਼ਾਂ ਘਿਰਣਾ ਯੋਗ ਕਹੀਆਂ ਨਾ, ਖੁਸ਼ੀਆਂ ਭੋਗ ਬਿਲਾਸਾਂ ਕਰਦੇ, ਉਹ ਢਕੀ ਲਈ ਜਾਂਦੀ ਹੈ ਖੋਪੜੀ 'ਚ ਪਾ ਕੇ ਉਸ ਮਾਸ ਨੂੰ। ਆਖ ਸੁਣਾਏ ਪੁੱਛਿਆ ਲਾਹੇ ਵਿਸ਼ਵਾਸ। ਤਾਂ ਅੱਗਿਓਂ ਕੋਈ ਬੰਦਾ ਮਿਲ ਗਿਆ, ਉਹ ਕਹਿੰਦਾ ਵੀ ਇਹ ਕੀ ਢਕੀ ਜਾਨੀ ਹੈ, ਬਦਬੂ ਮਾਰਦੀ ਹੈ। ਆਖ ਸੁਣਾਏ, ਪੁੱਛਿਆ, ਜਦੋਂ ਕਿਸੇ ਨੇ ਪੁੱਛਿਆ ਨਾ ਵਿਸ਼ਵਾਸ ਜਾਣਨ ਵਾਸਤੇ, ਤਾਂ ਉਸ ਚੰਡਾਲਣ ਨੇ, ਚੂਹੜੀ ਨੇ ਕੀ ਗੱਲ ਕਹੀ? ਇਹ ਕੀ ਲਿਆ ਜਿਹੜਾ ਇੰਨਾ ਢੱਕ ਕੇ ਲੈ ਕੇ ਚੱਲੀ ਆ? ਕਹਿੰਦੀ ਕੁੱਤੇ ਦਾ ਮਾਸ ਹੈ, ਸ਼ਰਾਬ ਚ ਰਿੰਨਿਆ ਹੋਇਆ। ਇਹ ਕਾਹਦੇ ਚ ਪਾਇਆ? ਬੰਦੇ ਦੀ ਖੋਪੜੀ ਚ ਪਾਇਆ। ਇੰਨੀ ਭੈੜੀ ਇਹ ਚੋਂ ਬਾਸ਼ਨਾ ਆਉਂਦੀ ਹੈ ਤੇ ਉੱਤੇ ਖੂਨ ਨਾਲ ਲਿਬੜਿਆ ਕੱਪੜਾ ਉਹਦੇ ਨਾਲ ਢਕਿਆ ਹੋਇਆ, ਤੇ ਜੋ ਚੁੱਕ ਕੇ ਲੈ ਜਾਈ ਆ ਲੋਕੀ ਉਹਦੇ ਨਾਲ ਵੀ ਘਿਰਣਾ ਕਰਦੇ ਆ। ਪੁੱਛਿਆ ਢਕਿਆ ਕਾਹ ਤੋਂ ਹੈ? ਇਹਦਾ ਢਕਣ ਵਾਲੀ ਕੋਈ ਚੀਜ਼ ਹੈ? ਦੁਨੀਆ ਲੁਕੋ ਕੇ ਤਾਂ ਚੰਗੀ ਚੀਜ਼ ਨੂੰ ਲੈ ਕੇ ਜਾਂਦੀ ਹੈ, ਤੂੰ ਢੱਕ ਕੇ ਲਈ ਜਾਂਦੀ ਆ। ਉਹ ਕਹਿੰਦੀ ਮੈਂ ਤਾਂ ਢਕਿਆ ਕਿਸੇ ਦੀ ਇਹਦੇ ਤੇ ਨਿਗਾਹ ਨਾ ਪੈ ਜੇ। ਕਹਿੰਦਾ ਕਮਾਲ ਹੈ, ਸਭ ਤੋਂ ਭੈੜੀ ਚੀਜ਼ ਇਹ ਹੈ ਤੇ ਇਹਦੇ ਤੇ ਨਿਗਾਹ ਕਿਹਦੀ ਪੈਣੀ, ਇਦੂੰ ਭੈੜਾ ਕੌਣ ਹੈ? ਨਦਰ ਪਵੈ ਅਕਿਰਤ ਘਣ ਮਤ ਹੋਏ ਵਿਨਾਸ਼। ਤਾਂ ਧਰਤੀ ਕਹਿੰਦੀ ਭਾਈ ਗੁਰਦਾਸ ਜੀ, ਉਹ ਬੀਬੀ ਕਹਿਣ ਲੱਗੀ ਮੈਂ ਤਾਂ ਢਕਿਆ ਵੀ ਮਤਾ ਕਿਤੇ ਕਿਰਤ ਘਣ ਬੰਦੇ ਦੀ ਇਹ ਤੇ ਨਿਗਾਹ ਨਾ ਪੈ ਜੇ, ਮਤਾ ਇਹ ਨਾਸ਼ ਹੀ ਹੋ ਜੇ। ਇਹਦਾ ਭਾਵ ਕੀ ਹੈ ਕਿ ਇੰਨੀ ਭੈੜੀ ਵਸਤੂ ਤੋਂ ਵੀ ਕਿਰਤ ਘਣ ਬੰਦੇ ਦੀ ਨਿਗਾਹ ਭੈੜੀ ਹੈ। ਉਹ ਜਿਹਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਭੁਲਾਇਆ ਹੋਇਆ ਹੈ। ਸਤਿਗੁਰੂ ਜੀ ਬਚਨ ਕਰਦੇ ਨੇ, ਤੁਮ ਦੇਵ ਹੋ ਸਭ ਕਿਛ ਦਇਆ ਧਾਰ ਹਮ ਕਿਰਤ ਘਨਾਰੇ, ਲਾਗ ਪਰੇ ਤੇਰੇ ਦਾਨ ਸਿਉ ਨਹਿ ਚਿਤ ਖਸ ਮਾਰੇ, ਤੁਝ ਤੇ ਬਾਹਰ ਕਿਛ ਨਹੀਂ ਭਵ ਕਾਟਨ ਹਾਰੇ, ਕਹੋ ਨਾਨਕ ਸਰਣ ਦਿਆਲ ਗੁਰ ਲਿਹੋ ਮੁਗਧ ਉਧਾਰੇ। ਅਰਦਾਸ ਕਰੋ ਵੀ ਮਹਾਰਾਜ, ਅਸੀਂ ਕਿਰਤ ਘਾਣਾ, ਸਾਡੇ ਤੇ ਵੀ ਮਿਹਰ ਕਰਦੇ, ਤੇਰੇ ਦਰ ਤੇ ਜੁੜ ਜਾਈਏ, ਸਤਸੰਗ ਦੀ ਪ੍ਰਾਪਤੀ ਹੋਵੇ, ਸਾਡਾ ਵੀ ਉਧਾਰ ਹੋ ਜੇ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲ ਚੁੱਕ ਦੀ ਖਿਮਾ ਸਰਬੱਤ ਮਾਈ ਭਾਈ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।